ਜੀ, ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ, ਸਾਰੇ ਵੀਰਾਂ ਨੂੰ, ਜਿਹੜੇ ਵੀ ਆਪਣਾ ਚੈਨਲ ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ, ਹਰਜੀਤ ਕੌਰ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਵਾਸਤੇ ਇੱਕ ਨਵਾਂ ਨੁਕਤਾ ਫੇਰ ਲੈ ਕੇ ਆਏ ਹਾਂ, ਜਿਹੜਾ ਕਿ ਆਪਣੇ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ ਜਿਹੜੀ ਬਿਮਾਰੀ ਚੱਲਦੀ ਹੈ ਨਾ, ਉਹਦਾ ਨੁਕਤਾ ਅੱਜ ਆਪਾਂ ਲੈ ਕੇ ਆ ਰਹੇ ਹਾਂ। ਉਹ ਬਿਮਾਰੀ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਜਿਹੜੀ ਬਿਮਾਰੀ ਦਾ ਛੇਤੀ ਆਪਾਂ ਕਹਿੰਦੇ ਹਾਂ ਵੀ ਇਲਾਜ ਨਹੀਂ ਹੈਗਾ, ਉਹਦਾ ਇਲਾਜ ਹੈਗਾ। ਥੋੜ੍ਹਾ ਜਿਹਾ ਆਪਾਂ ਆਪ ਜ਼ਿੰਮੇਵਾਰ, ਆਪਣੀ ਸਿਹਤ ਦੇ ਆਪ ਜ਼ਿੰਮੇਵਾਰ ਬਣੋ। ਜਦ ਆਪਾਂ ਆਪ ਜ਼ਿੰਮੇਵਾਰ ਰਹਾਂਗੇ ਅਤੇ ਆਪਣੀਆਂ ਸਰੀਰ ਦੇ ਜਿਹੜੇ ਨੁਕਸ ਰੋਗ ਨੇ, ਉਹ ਆਪਾਂ ਨੂੰ ਮਤਲਬ ਜਿਹੜੇ ਰੋਗ ਨੇ ਆਪਾਂ ਨੂੰ ਤੰਗ ਕਰਦੇ ਨੇ, ਜਿਵੇਂ ਕਿ ਰੋਗ ਚੱਲਦਾ ਹੈ ਸ਼ੂਗਰ ਦਾ। ਇਹ ਤਾਂ ਹੁਣ ਤੁਹਾਨੂੰ ਪਤਾ ਹੀ ਆ, ਹਰੇਕ ਘਰ ਵਿੱਚ ਇੱਕ ਦੋ ਮੈਂਬਰਾਂ ਨੂੰ ਲਾਜ਼ਮੀ ਹੈਗੀ ਆ ਇਹ ਸ਼ੂਗਰ ਦੀ ਬਿਮਾਰੀ। ਇਹ ਸ਼ੂਗਰ ਦੀ ਬਿਮਾਰੀ ਦਾ ਵੀ ਇਲਾਜ ਅੱਜ ਤੁਹਾਡੇ ਸਾਹਮਣੇ ਅਸੀਂ ਰੱਖ ਰਹੇ ਹਾਂ ਕਿ ਜਿਹੜੇ ਮਤਲਬ ਭੈਣ ਭਾਈਆਂ ਨੂੰ ਸ਼ੂਗਰ ਦੀ ਬਿਮਾਰੀ ਹੈ, ਇਹ ਆਪਣਾ ਇਲਾਜ ਜ਼ਰੂਰ ਸੁਣਨ ਅਤੇ ਆਪਣੀ ਸਿਹਤ ਨੂੰ ਤੰਦਰੁਸਤ ਬਣਾਉਣ, ਠੀਕ ਹੈ ਨਾ ਜੀ। ਆਪਾਂ ਇਹੀ ਕੋਈ ਨਾ ਕੋਈ ਨਵਾਂ ਨੁਕਤਾ ਤੁਹਾਡੇ ਵਾਸਤੇ ਹਮੇਸ਼ਾ ਦੀ ਤਰ੍ਹਾਂ ਲੈ ਕੇ ਆਉਂਦੇ ਹਾਂ ਕਿ ਤੁਹਾਡਾ ਸਰੀਰ ਨੂੰ ਅਸੀਂ ਤੰਦਰੁਸਤ ਬਣਾ ਸਕੀਏ, ਇੰਨਾ ਕੁ ਯੋਗਦਾਨ ਪਾ ਸਕੀਏ। ਬਾਕੀ ਦੇਖੋ, ਜ਼ਿੰਮੇਵਾਰੀ ਤੁਹਾਡੀ ਬਣਦੀ ਹੈ, ਥੋੜ੍ਹਾ ਜਿਹਾ ਆਪਣਾ ਸਰੀਰ ਦਾ ਜਿਹੜਾ ਕੰਟਰੋਲ ਆ ਆਪਾਂ ਆਪ ਰੱਖੋ, ਆਪਣੇ ਸਰੀਰ ਨੂੰ ਉਨਾ ਕੁ ਖਾਣ ਪੀਣ ਨੂੰ ਦਿਓ ਜਿੰਨਾ ਕਿ ਇਹ ਚੱਲਦਾ ਰਹੇ। ਕਿਉਂ ਇਸ ਨੂੰ ਆਪਾਂ ਫਾਲਤੂ ਜ਼ਿਆਦਾ ਵਿੱਚ ਇਹੋ ਜਿਹੇ ਭਰਾ ਨੇ, ਭੈਣ ਨੇ, ਮਤਲਬ ਆਪਣੀ ਲੋੜ ਤੋਂ ਅਨੁਸਾਰ ਵੱਧ, ਇਹ ਸ਼ੂਗਰ ਦੀ ਬਿਮਾਰੀ, ਇਹ ਲੋੜ ਤੋਂ ਵੱਧ ਅਨੁਸਾਰ ਭੁੱਖ ਲੱਗਦੀ ਹੈ। ਥੋੜ੍ਹਾ ਜਿਹਾ ਜਦੋਂ ਆਪਾਂ ਇਹਨੂੰ ਕੰਟਰੋਲ ਕਰਾਂਗੇ, ਆਪਣੇ ਖਾਣ ਪੀਣ ਨੂੰ ਕੰਟਰੋਲ ਕਰਾਂਗੇ, ਅਤੇ ਇਹ ਬਿਮਾਰੀ ਆਪਦੇ ਆਟੋਮੈਟਿਕ ਫਰਕ ਪੈ ਜਾਂਦਾ, ਠੀਕ ਹੈ ਨਾ ਜੀ। ਹੁਣ ਮੈਂ ਤੁਹਾਨੂੰ ਇਹ ਤਾਂ ਨਹੀਂ ਕਹਿ ਰਹੀ ਵੀ ਭਾਈ ਜਮੀ ਆਪਾਂ ਜੜ੍ਹੋਂ ਖਤਮ ਕਰ ਦਾਂਗੇ, ਆਪਾਂ ਇਹਦਾ ਇਲਾਜ ਦੱਸ ਸਕਦੇ ਹਾਂ। ਦੇਖੋ, ਬਾਕੀ ਤੁਹਾਡੇ ਹੱਥ ਹੈ ਜੀ। ਤੁਸੀਂ ਜਦੋਂ ਹੁਣ ਆਪਣੇ ਸਰੀਰ ਨੂੰ ਤੰਦਰੁਸਤ ਬਣਾਉਣਾ, ਤੁਸੀਂ ਆਪਣੇ ਦੱਸੇ ਹੋਏ ਨਿਯਮਾਂ ਵਿੱਚ ਤੁਸੀਂ ਜ਼ਰੂਰ ਅਮਲ ਕਰੋਗੇ ਅਤੇ ਤੁਹਾਡੇ ਸਰੀਰ ਨੂੰ ਤੁਸੀਂ ਜ਼ਰੂਰ ਤੰਦਰੁਸਤ ਬਣਾਓਗੇ ਆਪਣੇ ਨੂੰ, ਠੀਕ ਹੈ ਨਾ ਜੀ। ਆਪਾਂ ਇਹ ਨੁਕਤੇ ਨਵੇਂ ਨਵੇਂ, ਤੁਹਾਨੂੰ ਵੀ ਪਤਾ ਹੀ ਆ, ਹਰੇਕ ਵਾਰੀ ਆਪਾਂ ਲੈ ਕੇ ਆਉਂਦੇ ਹਾਂ, ਜਿਹੜਾ ਕਿ ਸਾਨੂੰ ਤੁਹਾਡੇ ਕੰਮ ਆਉਂਦਾ, ਠੀਕ ਹੈ ਨਾ ਜੀ। ਇਹ ਜਿਹੜਾ ਅੱਜ ਨੁਕਤਾ ਲੈ ਕੇ ਆਏ ਹਾਂ, ਆਪਾਂ ਲੈ ਕੇ ਆਏ ਹਾਂ, ਸ਼ੂਗਰ ਦਾ ਨੁਕਤਾ ਲੈ ਕੇ ਆਏ ਹਾਂ। ਸ਼ੂਗਰ ਦੇ ਯਾਨੀ ਆਪਾਂ ਕਿਸ ਚੀਜ਼ ਖਾ ਸਕਦੇ ਹਾਂ, ਆਪਣੇ ਸਰੀਰ ਨੂੰ ਕਿਸ ਤਰ੍ਹਾਂ ਇਹ ਤੰਦਰੁਸਤ ਕਰ ਸਕਦੇ ਹਾਂ। ਇਹਦਾ ਤੰਦਰੁਸਤ ਜਿਹੜਾ ਆਪਾਂ ਚੀਜ਼ ਖਾਣੀ ਹੈ, ਇਹ ਤੁਸੀਂ ਜ਼ਰੂਰ ਬਣਾ ਕੇ ਖਾਇਓ ਤੇ ਆਪਦੇ ਸਰੀਰ ਨੂੰ ਤੰਦਰੁਸਤ ਬਣਾਉਣ ਦੀ ਆਪ ਖੇਚਲ ਕਰੋ ਜੀ। ਦੇਖੋ, ਕੋਈ ਡਾਕਟਰ ਹੈ, ਡਾਕਟਰ ਕਹੂਗਾ ਦਵਾਈਆਂ ਖਾਈ ਜਾਓ। ਆਪਾਂ ਵੈਦਾਂ ਕੋਲ ਜਾਵਾਂਗੇ, ਕਿਸੇ ਕੋਲ ਵੀ ਜਾਵਾਂਗੇ, ਯਾਨੀ ਜੇ ਆਪਾਂ ਨੂੰ ਜ਼ਿਆਦਾ ਜ਼ਰੂਰਤ ਹੈ ਤਾਂ ਆਪਾਂ ਆਪਣੀਆਂ ਬਿਮਾਰੀਆਂ ਲੈ ਕੇ ਜਾਓ, ਨਹੀਂ ਜੇ ਆਪਣੇ ਨਿੱਕੇ ਮੋਟੇ ਨੁਕਤੇ ਨੇ, ਆਪਾਂ ਜ਼ਰੂਰ ਤੁਸੀਂ ਇਹਨਾਂ 'ਤੇ ਅਮਲ ਕਰਿਆ ਕਰੋ। ਡਾਕਟਰਾਂ ਤੋਂ ਵੀ ਬਚਤ ਰਹੂਗੀ, ਤੁਹਾਡੇ ਸਰੀਰ ਨੂੰ ਵੀ ਤੰਦਰੁਸਤੀ ਰਹੂਗੀ। ਜੇ ਹੁਣ ਆਪਾਂ ਡਾਕਟਰਾਂ ਜਾਂਦੇ ਹਾਂ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ ਵੀ ਡਾਕਟਰ ਜਿੰਨੇ ਵੀ ਮੰਗ ਲੈਂਦਾ ਆਪਾਂ ਨੂੰ ਦੇਣੇ ਪੈਂਦੇ ਨੇ। ਆਪਾਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਭਾਈ ਤੂੰ ਘੱਟ ਕਰ ਲੈ ਜਾਂ ਵੱਧ ਕਰ ਲੈ। ਦੇਖੋ, ਥੋੜ੍ਹਾ ਜਿਹਾ ਆਪਣੇ ਸਰੀਰ ਵਾਸਤੇ ਆਪਾਂ ਨੂੰ ਟਾਈਮ ਕੱਢਣਾ ਪੈਂਦਾ ਜੀ। ਜ਼ਰੂਰ ਇਹਨੂੰ ਤੰਦਰੁਸਤ ਬਣਾਉਣ ਨੂੰ ਆਪਾਂ ਜ਼ਰੂਰ 5-7 ਮਿੰਟ ਜ਼ਰੂਰ ਕੱਢਿਆ ਕਰੋ ਤੇ ਥੋੜ੍ਹਾ ਜਿਹਾ ਯੋਗਾ ਵੀ ਕਰਿਆ ਕਰੋ। ਤੇ ਯੋਗਾ ਨਾਲ ਦੇ ਨਾਲ ਤੁਸੀਂ ਇੱਕ, ਅਸੀਂ ਹਰੇਕ ਵਾਰ ਤੁਹਾਨੂੰ ਦੱਸਦੇ ਹਾਂ ਵੀ ਭਾਈ ਤੁਸੀਂ ਇੱਕ ਗਲਾਸ ਪਾਣੀ ਰੋਜ਼ਾਨਾ ਪੀਣਾ ਸ਼ੁਰੂ ਕਰ ਦਿਓ। ਉਹ ਵੀ ਜੇ ਤੁਸੀਂ ਠੰਡਾ ਠੰਡਾ ਨਾ ਪੀਣਾ, ਥੋੜ੍ਹਾ ਜਿਹਾ ਗਰਮ ਕਰ ਲੈਣਾ, ਕੋਸਾ ਕਰ ਲੈਣਾ, ਇਹ ਜ਼ਰੂਰ ਪੀਣਾ ਸ਼ੁਰੂ ਕਰੋ। ਤੁਹਾਡੀਆਂ ਬਿਮਾਰੀਆਂ ਨੂੰ ਅੱਧੀਆਂ ਨੂੰ ਤਾਂ ਇਹ ਆਰਾਮ ਨੁਕਤਾ ਕਰ ਦਿੰਦਾ। ਇਹ ਇਹੋ ਜਿਹਾ ਮਤਲਬ ਪਾਣੀ ਦਾ ਵੀ ਬਹੁਤ ਵਧੀਆ ਰੋਲ ਆ ਆਪਣੇ ਸਰੀਰ 'ਚ। ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਣੇ ਸਰੀਰ ਦੇ ਵਿੱਚ 70% ਪਾਣੀ ਦੀ ਮਾਤਰਾ ਹੈ। ਜੇ ਹੁਣ ਆਪਾਂ ਘੱਟ ਤੋਂ ਘੱਟ ਪਾਣੀ ਪੀਂਦੇ ਹਾਂ, ਆਪਣੇ ਸਰੀਰ ਨੂੰ ਬਿਮਾਰੀਆਂ ਦਾ ਹਮਲਾ ਹੁੰਦਾ। ਉਹ ਆਪਾਂ ਹਮਲੇ ਤੋਂ ਰੋਕਣ ਲਈ ਆਪਾਂ ਨੂੰ ਪਾਣੀ ਦੀ ਜ਼ਰੂਰ ਖੇਚਲ ਕਰਨੀ ਪੈਂਦੀ ਹੈ। ਇਹ ਆਪਾਂ ਖੇਚਲ ਇਸ ਤਰ੍ਹਾਂ ਆਪਣੇ ਸਰੀਰ 'ਚ ਜਦ ਆਪਣੀ ਪਾਣੀ ਮਾਤਰਾ ਹੈ ਤਾਂ ਪਾਣੀ ਆਪਾਂ ਮਾਤਰਾ ਜ਼ਰੂਰ ਪਾਣੀ ਵੱਧ ਤੋਂ ਵੱਧ ਪੀਣਾ ਚਾਹੀਦਾ ਸਰੀਰ 'ਚ। ਤੇ ਦੂਜੇ ਨੰਬਰ 'ਤੇ ਇਹ ਹੈ ਜੀ, ਉਸ ਆਪਾਂ ਇਹ ਨਹੀਂ ਕਹਿ ਸਕਦੇ ਵੀ ਨਿਰਾ ਪੂਰਾ ਪਾਣੀ ਪੀ ਜਾਓ। ਇਹ 'ਚ ਆਪਾਂ ਪਾਣੀ ਤਾਂ ਪੀਣਾ ਹੀ ਪੀਣਾ ਸਵੇਰੇ ਆਪਾਂ ਨੂੰ। ਤੇ ਦੂਜੇ ਨੰਬਰ 'ਤੇ ਆਪਾਂ ਇੱਕ ਜਾਮਣਾ ਹੁੰਦੀ ਆ, ਸਾਰਿਆਂ ਨੂੰ ਪਤਾ ਹੀ ਹੈ ਭੈਣ ਭਾਈਆਂ ਨੂੰ ਵੀ ਜਾਮਣਾ ਦਾ ਰੋਲ ਵੀ ਆਪਣੇ ਜਿਹੜਾ ਸ਼ੂਗਰ ਦੇ ਨੁਕਤੇ ਵਾਸਤੇ ਬਹੁਤ ਹੀ ਵਧੀਆ ਫਾਇਦੇਮੰਦ ਹੈ। ਇਹ ਆਪਣਾ ਬਹੁਤ ਸਰੀਰ ਨੂੰ ਤੰਦਰੁਸਤ, ਇਹ ਵੀ ਬਹੁਤ ਰੋਲ ਦਿੰਦੀਆਂ ਨੇ ਤੰਦਰੁਸਤ ਹੋਣ ਦਾ ਇਹਦੇ ਵਿੱਚ। ਹਾਂਜੀ, ਇੱਕ ਤੁਹਾਨੂੰ ਹੋਰ ਨੁਕਤਾ ਦੱਸਦੇ ਹਾਂ। ਇਹਦੇ ਵਿੱਚ ਜਿਹੜੇ ਤੁਸੀਂ ਆਪਾਂ ਚਨੇ ਹੁੰਦੇ ਨੇ ਨਾ, ਭੁੱਜੇ ਹੋਏ ਚਨੇ, ਜਿਹੜਾ ਭੈਣ ਵੀਰ ਖਾ ਸਕਦਾ ਭੁੱਜੇ ਹੋਏ ਚਨੇ, ਯਾਨੀ ਪੋਲੇ ਲੈ ਕੇ ਇਹ ਵੀ ਖਾਇਆ ਕਰੋ। ਇਹ ਵੀ ਤੁਹਾਡੇ ਸ਼ੂਗਰ ਨੂੰ ਬਹੁਤ ਹੀ ਫਾਇਦਾ ਕਰਨਗੇ। ਤੇ ਜਿਵੇਂ ਪਕੌੜੀਆਂ ਨੇ ਤੇ ਵਿੱਚ ਨਹੀਂ ਮਤਲਬ ਖਾ ਸਕਦੇ ਨੇ ਜਿਹੜੇ ਭੈਣ ਵੀਰ, ਉਹ ਪਕੌੜੀਆਂ ਦਾ ਵੀ ਆਪਣੇ ਸ਼ੂਗਰ ਵਿੱਚ ਬਹੁਤ ਵਧੀਆ ਰੋਲ ਹੈ ਜੀ। ਇਹ ਤਾਕਤਵੰਦ ਵੀ ਨੇ ਤੇ ਮਿਠਾਸ ਨੂੰ ਰੋਕਦੇ ਨੇ, ਸਰੀਰ ਨੂੰ ਤਾਕਤ ਦਿੰਦੇ ਨੇ ਤੇ ਮਿਠਾਸ ਨੂੰ ਰੋਕਦੇ ਨੇ ਜੀ। ਇਹ ਜਿਹੜੇ ਛੋਲੇ ਨੇ, ਇਹ ਤੁਸੀਂ ਜ਼ਰੂਰ ਇਸੇ ਤਰ੍ਹਾਂ ਹੀ ਮਤਲਬ ਰੋਜ਼ ਰੋਜ਼ਾਨਾ ਸ਼ੁਰੂ ਕਰ ਦਿਓ ਖਾਣੀ। ਇਹ ਜਿਹਨੂੰ ਪਾਊਡਰ ਵੈਸੇ ਤਾਂ ਤੁਸੀਂ ਸਵੇਰੇ ਲੈਣਾ, ਸੋਲੇ ਜਦ ਮਰਜ਼ੀ ਖਾ ਲਓ, ਦੋ ਚਾਰ ਅੱਧੀ ਸਾਰੀ ਕੌਲੀ ਕੰਚ ਦੀ ਅੱਧੀ ਸਾਰੀ ਕੌਲੀ ਖਾ ਲਓ, ਦੋ ਤਿੰਨ ਟਾਈਮ ਖਾ ਲਓ। ਇਹ ਤੁਹਾਡੇ ਸਰੀਰ ਨੂੰ ਇਹ ਵੀ ਬਹੁਤ ਵਧੀਆ ਰੋਲ ਕਰਨਗੇ ਜੀ, ਤੁਹਾਨੂੰ ਵਧੀਆ ਤੰਦਰੁਸਤ ਬਣਾਉਣਗੇ ਜੀ। ਠੀਕ ਹੈ ਜੀ। ਕੀ ਕਰਨਾ, ਆਪਾਂ ਜਾਮਣਾਂ ਸੁਕਾ ਲਈਆਂ, ਆਹ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਹਾਂ। ਜਾਮਣਾਂ ਸੁਕਾ ਕੇ ਇਹਨੂੰ ਤੋੜ ਕੇ ਸਵਾਰ ਕੇ ਤੇ ਇਹਨੂੰ ਆਪਾਂ ਪੀਸਾਂਗੇ। ਪੀਸ ਕੇ ਵਿੱਚ ਪਾਊਡਰ ਬਣਾ ਕੇ ਤੁਹਾਨੂੰ ਵੀਡੀਓ ਦੇ ਵਿੱਚ ਸਵਾਰ ਕੇ ਦਿਖਾਵਾਂਗੇ, ਤੁਸੀਂ ਦੇਖਿਓ। ਠੀਕ ਹੈ ਜੀ। ਹੁਣ ਤੁਸੀਂ ਦੇਖੋ ਜੀ, ਇਹ ਜਾਮਣਾਂ ਦੇਖ ਲਈਆਂ, ਪਾਊਡਰ ਬਣਾ ਲਿਆ। ਇਹਦੇ ਵਿੱਚ ਇਕੱਲੀਆਂ ਜਾਮਣਾਂ ਨਹੀਂ ਆਪਾਂ ਨੇ ਰੱਖਣੀਆਂ, ਇਹਦੇ ਵਿੱਚ
ਹਾਂਜੀ, ਇਹ ਜਾਮਣਾਂ ਨੇ ਦੇਖੋ ਸੁਕਾਈਆਂ ਹੋਈਆਂ, ਤੁਹਾਨੂੰ ਆਪਾਂ ਪਹਿਲਾਂ ਵੀ ਦਿਖਾ ਚੁੱਕੇ ਹਾਂ। ਇਹ ਜਾਮਣਾਂ ਸੁਕਾਈਆਂ ਹੋਈਆਂ ਨੇ, ਇਹਨੂੰ ਆਪਾਂ ਨੇ ਨਿੰਮ ਦੇ ਪੱਤੇ ਵੀ ਸੁਕਾ ਕੇ ਇਹਦੇ ਵਿੱਚ ਇੱਕਣੇ ਪੀਸ ਲੈਣੇ ਨੇ, ਐਕਣ ਕਰਕੇ ਪਾਊਡਰ ਬਣਾ ਲੈਣਾ। ਠੀਕ ਆ। ਇਹ ਪਾਊਡਰ ਤੁਸੀਂ ਅੱਧਾ ਚਮਚਾ ਰੋਜ਼ ਸਵੇਰੇ ਅੰਮ੍ਰਿਤ ਵੇਲੇ ਲੈਣਾ।
ਹੋ ਸਕਦਾ ਥੋੜ੍ਹੇ ਜਿਹੇ ਨਿੰਮ ਦੇ ਪੱਤੇ ਜ਼ਰੂਰ ਪਾਓ, ਕਿਉਂ ਕੁੜੱਤਣ ਹੋ ਜੂ। ਇਹਨੂੰ ਅੱਧਾ ਚਮਚਾ ਸਵੇਰੇ ਖਾਲੀ ਪੇਟ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ। ਤੁਸੀਂ ਆਪਦੇ ਆਪ ਦੇਖੋਗੇ ਤੁਹਾਡੇ ਸਰੀਰ 'ਚ ਕਿੰਨਾ ਹੀ ਫਾਇਦਾ ਹੋ ਚੁੱਕਿਆ। ਜਦੋਂ ਤੁਸੀਂ ਹਫ਼ਤਾ 10 ਦਿਨ ਇਹ ਪਾਣੀ ਪੀਓਗੇ, ਜੇ ਜਾਮਣਾਂ ਵਾਲਾ ਨੁਕਤਾ ਜਿਹੜਾ ਆਪਾਂ ਕਰਿਆ ਇਹ ਖਾਓਗੇ, ਤੁਹਾਡੇ ਸਰੀਰ ਨੂੰ ਆਟੋਮੈਟਿਕ ਆਪਦਾ ਆਪ ਤੁਹਾਡਾ ਸਰੀਰ ਦੱਸੂਗਾ ਵੀ ਹਾਂ, ਮੈਂ ਤੰਦਰੁਸਤ ਹੋ ਚੁੱਕਿਆ। ਅੱਗੇ ਨੂੰ ਇਹਦੇ ਨਾਲ ਤਾਂ ਬਹੁਤ ਵਧੀਆ ਰੋਲ ਹੈ ਜੀ। ਤੁਸੀਂ ਇਸ ਤਰ੍ਹਾਂ ਹੀ ਆਪਣੇ ਵੀਡੀਓ ਨਾਲ ਬਣੇ ਰਿਹਾ ਕਰੋ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਆਪਾਂ ਨੂੰ ਤੁਹਾਨੂੰ ਇਹ ਨੁਕਤਾ ਵਧੀਆ ਲੱਗਿਆ ਤਾਂ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਆਪਾਂ ਇਸੇ ਤਰ੍ਹਾਂ ਹੀ ਤੁਹਾਡੇ ਸੇਵਾ ਵਿੱਚ ਹਾਜ਼ਰ ਹੁੰਦੇ ਰਹਾਂਗੇ ਜੀ। ਨਵਾਂ ਨਵਾਂ ਨੁਕਤਾ ਕੋਈ ਨਾ ਕੋਈ ਤੁਹਾਡੇ ਵਾਸਤੇ ਅਸੀਂ ਲੈ ਕੇ ਆਇਆ ਕਰਾਂਗੇ ਜੀ। ਤੇ ਆਪਣੀ ਵੀਡੀਓ ਨਾਲ ਇਸ ਤਰ੍ਹਾਂ ਹੀ ਬਣੇ ਰਹੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।